ਮਿੱਤਰੋ, ਤੁਹਾਨੂੰ ਅੱਜ ਘੱਗਰ ਦਰਿਆ ਦਾ ਹਾਲ ਦਿਖਾਉਣੇ ਆ ਸਾਡੇ ਸਰਦੂਲਗੜ੍ਹ ਪਿੰਡ ਦੇ। ਆ ਬਾਈ ਨਾ ਊਂ ਤਾਂ ਵੀਡੀਓ ਪਾਉਣੇ ਅਸੀਂ ਲੌਸ ਤੇ ਆਪਣੇ ਬਲੌਗ ਤੇ ਵਧੀਆ ਹਾਸੀ ਮਜ਼ਾਕ ਵਾਲੀਆਂ ਤੇ ਵਿੱਚ ਰਾਜੂ ਦੀ ਕਬੀਲਦਾਰੀ ਦੀਆਂ। ਦੇਖ ਰਾਜੂ, ਦੇਖ ਕਿਉਂ ਇੱਧਰ ਹੋ ਜਾ।
ਬਾਈ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਬਈ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਬਈ।
ਹੁਣ
ਅੱਜ ਅਸੀਂ ਬਈ ਨਾਲੀ ਤੇ ਆ ਰਹੇ ਆਂਗੇ ਘੱਗਰ ਦਰਿਆ ਤੇ, ਤੇ ਵੀ ਅੱਗੇ ਨਾਲੋਂ ਪਾਣੀ ਘਟ ਗਿਆ ਬਹੁਤ,
ਘਟ ਗਿਆ ਵੀਰੇ ਪਾਣੀ, ਘਟ ਗਿਆ ਭਰਾਵੋ ਪਾਣੀ।
ਬਹੁਤ ਘਟਿਆ ਅੱਗੇ ਨਾਲੋਂ,
ਕੈ ਫੁੱਟ ਘਟ ਗਿਆ ਰਾਜੂ
ਕਈ ਫੁੱਟ ਘਟ ਗਿਆ। ਅੱਗੇ ਤਾਂ ਬਹੁਤ ਜ਼ਿਆਦਾ ਇੱਥੋਂ ਤੱਕ ਸੀ ਜਿੱਥੇ ਮੈਂ ਖੜੀ ਹਾਂ, ਇਦੋਂ ਤਾਂ ਤੱਕ ਸੀਗਾ।
ਪਾਣੀ? ਘੱਟੋ ਘੱਟ ਮੈਨੂੰ ਲੱਗਦਾ ਦੋ ਫੁੱਟ ਥੱਲੇ, ਤਿੰਨ ਫੁੱਟ ਥੱਲੇ ਵਗ ਗਿਆ, ਤਿੰਨ ਫੁੱਟ ਥੱਲੇ ਵਗ ਗਿਆ ਪਾਣੀ।
ਹਾਂ, ਥੱਲੇ ਹਾਂ ਵਗ ਗਿਆ ਭਾਈ। ਤੇ ਇਧਰੋਂ ਬਸ ਹੁਣ ਉਤਰਦਾ ਹੀ ਜਾਂਦਾ ਗਾ। ਚੱਲ ਦੇਖੋ ਵੀ ਪਰਮਾਤਮਾ ਹਨਾ ਉਹ ਕਰੇ।
ਹਾਂ, ਖੈਰ ਸੁੱਖ ਰੱਖੇ ਮੇਰੇ ਵੀਰੋ ਪ੍ਰਮਾਤਮਾ, ਪਾਣੀ ਕਾਹਨੂੰ ਵਧੇ ਜਰਾ, ਹੜ੍ਹ ਆ ਜਾਂਦੇ ਆ ਜਦੋਂ, ਅਮੀਰ ਕੀ ਗਰੀਬ ਕੀ ਸਭ ਰੁੜ ਜਾਂਦੇ ਆ ਭਰਾਵੋ ਇੱਥੇ।
ਹਾਂ ਹਾਂ, ਔਖਾ ਹੋ ਔਖਾ ਹੋ ਜਾਂਦਾ ਸਾਰਿਆਂ ਨੂੰ।
ਹੜ੍ਹਾਂ ਦੇ ਮੂਹਰੇ ਕੋਈ ਨਹੀਂ ਅੜਦਾ ਬਾਈ, ਭਗਵਾਨ ਦੀ ਕੁਦਰਤੀ ਐਸੀ ਹੁੰਦੀ ਆ ਕਿ ਜਦੋਂ ਕਰੋਪ ਹੁੰਦਾ ਭਗਵਾਨ ਦਾ ਪਤਾ ਨਹੀਂ ਵੀ ਕੋਈ ਨਹੀਂ ਅੜਦਾ, ਗਰੀਬ ਅਮੀਰ ਇਹਨੂੰ ਏਕ ਹੀ ਕਰ ਦਿੰਦਾ ਫਿਰ। ਇਹ ਕੋਠੀਆਂ ਕੀ ਝੁੱਗੀਆਂ ਕੀ ਸਭਾਂ 'ਚ ਵੜ ਜਾਂਦਾ ਫਿਰ। ਮੈਂ ਕਹਿਣਾ ਖੈਰ ਸੁੱਖ ਰੱਖੇ ਭਗਵਾਨ ਪਰਮਾਤਮਾ, ਇਹੋ ਜਿਹਾ ਕੰਮ ਕਾਹਨੂੰ ਹੋਵੇ ਬਾਈ, ਹੜ੍ਹ ਹੁੜ ਕਾਹਨੂੰ ਆਉਣ ਯਾਰਾ। ਤੇ ਸਾਡੀ ਤਾਂ ਗਰੀਬਾਂ ਦਾ ਚੱਲ ਕੋਈ ਨਹੀਂ ਹੁੰਦਾ, ਅਸੀਂ ਤਾਂ ਬਾਹਰ ਵੀ ਕਿਤੇ ਟਿੱਬਿਆਂ 'ਤੇ ਜਾ ਕੇ ਬਹਿ ਜਾਂਗੇ। ਵੱਡਿਆਂ ਦਾ ਵੀ ਔਖਾ ਹੋ ਜਾਂਦਾ ਵਿਚਾਰਿਆਂ ਦਾ, ਜਵਾਕਾਂ ਜੱਲਿਆਂ ਦਾ। ਕੋਠੀਆਂ ਵਾਲਿਆਂ ਨੂੰ ਬਾਹਲਾ ਔਖਾ ਹੋ ਜਾਂਦਾ, ਕਿਉਂ ਕੋਠੀਆਂ 'ਚੋਂ ਨਿਕਲੇ ਨਹੀਂ ਹੁੰਦੇ ਤੇ ਵਿਚਾਰਿਆਂ ਨੂੰ ਔਖਾ ਹੋ ਜਾਂਦਾ। ਸਾਡੇ ਵਰਗੇ ਤਾਂ ਭਾਂਡੇ ਹੁੰਦੇ ਆ, ਭਾਂਡੇ ਲੈ ਕੇ ਗਾਹਾਂ ਹੋ ਜਾਂਦੇ ਅਸੀਂ ਤਾਂ ਕਿਤੇ ਹੋਰ ਟਿੱਬਿਆਂ 'ਤੇ ਤੰਬੂ ਲਾ ਕੇ ਬਹਿ ਜਾਂਗੇ। ਤੇ ਹੁੰਦਾ ਭਰਾਵੋ ਸਭ ਨੂੰ ਔਖਾ ਹੋ ਜਾਂਦਾ ਬਾਈ, ਰੋਟੀ ਟੁੱਕ ਦਾ ਵੀ ਔਖਾ ਹੋ ਜਾਂਦਾ ਸਭ ਨੂੰ ਭਰਾਵੋ। ਕਾਹਨੂੰ ਹੜ੍ਹ ਆਉਣ ਵੀ ਰਹੇ। ਤੇ ਤੁਹਾਨੂੰ ਦਿਖਾਉਣਾ ਹਜੇ ਨਾਲੀ ਦਾ ਵੀਡੀਓ। ਕੈ ਫੁੱਟ ਥੱਲੇ ਵਗ ਗਈ, ਤਿੰਨ ਫੁੱਟ ਥੱਲੇ ਵਗ ਗਈ ਭਰਾਵਾ। ਉਹ ਦੇਖ ਲਓ ਗੱਡੀਆਂ ਲੈ ਚੱਲੇ ਹੁਣ ਰਾਜੂ।
ਚੱਲੇ ਆ, ਬਾਈਆਂ ਨੂੰ ਦਿਖਾਤਾ ਹਾਲਾਤ, ਨਾਲੀ ਦੇ ਹਾਲਾਤ ਦਿਖਾਤੇ।
ਅੱਛਾ ਬਾਈ, ਵੀਡੀਓ ਨੂੰ ਸ਼ੇਅਰ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ, ਸਬਸਕ੍ਰਾਈਬ ਬਾਈ ਯਾਰ ਕਰਿਆ ਕਰੋ ਵੀਡੀਓ।
ਤੇ ਲਾਇਕ ਬਾਈ ਬਣ ਕੇ ਕਰ ਦਿਆ ਕਰੋ
ਹੁਣ ਚੱਲੇ ਆ ਦਲੇਲ ਵਾਲੇ। ਹੈਂ ਹੈਂ
ਤੁਹਾਡੇ ਸਿਰ ਤੇ ਭਰਾਵਾ, ਬਸ ਵਧੀਆ ਤੁਹਾਡੇ ਸਿਰ ਤੇ ਵਧੀਆ ਮਹਾ ਲਾਇਕ ਸਪਰੇ ਕਰਿਆ ਕਰੋ ਬਾਈ ਬਣ ਕੇ।
ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ। ਚੜਾਈ ਚੜ੍ਹਦੀ ਹੈ ਰਾਜੂ ਮਸਾਂ, ਹਨਾ ਰਾਜੂ? ਦੇਖੀ ਇੱਧਰ, ਹੈਲੋ ਬਾਈ, ਨਾਲੀ ਦੇ ਥੱਲੇ ਤਾਰ ਲਈ ਸੀ ਰਾਜੂ ਨੂੰ ਤਾਂ। ਰਾਜੂ ਚੜ੍ਹਦੀ ਆ ਹੁਣ ਤਾਂ। ਹਾਂ, ਉਹ ਮਿੱਟੀ ਪਾਈ ਪਈ ਆ ਬੰਨ ਵਾਲਿਆਂ ਨੇ ਤੇ ਉਹ ਚੜ੍ਹ ਗਈ ਜਾ ਕੇ ਭਾਰੀ ਸਰੀ ਬਾਏ। ਹੁਣ ਫਿਰ ਬਾਈਆਂ ਨੂੰ ਦਿਖਾਤੀ ਵੀਡੀਓ।
ਹੋਰ ਬਾਈਆਂ ਦੇਖ ਲਈ ਨਾਲੀ।
ਨਾਲੀ ਭਰਾਵੋ ਦਿਖਾਤੀ ਤੁਹਾਨੂੰ। ਤੇ ਹੁਣ ਚੱਲੀਏ ਫੇਰ ਅੱਜ ਦਲੇਲ ਵਾਲੇ, ਦਵਾਈ ਦਵਾਉਣੀ ਹੈ ਜਵਾਕ ਨੂੰ। ਬਾਈ ਕਰਿਓ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਯਾਰ ਭਰਾ ਬਣ ਕੇ। ਆ ਦੁਬਾਰੇ ਫੇਰ ਤੁਹਾਨੂੰ ਦ੍ਰਿਸ਼ ਦਿਖਾਉਣੇ ਆ ਨਾਲੀ ਦਾ। Thank you ਬਾਈ, ਧੰਨਵਾਦ ਭਰਾਵਾ।